ਤੇ ਪੌਦ ਸਾਡੀਆਂ ਹੈਗੀਆਂ ਨੇ ਘੱਟੋ ਘੱਟ ਇੱਕ ਕਿਆਰੀ ਇਹ ਹੋ ਗਈ ਵੱਡੀ ਤੇ ਦੋ ਕਿਆਰੀਆਂ ਇਹ ਨੇ। ਲੈ ਵੀ ਇੱਕ ਵੱਟ ਵਾਲਾ ਕੰਮ ਨਿਬੇੜਤਾ ਆਪਣੇ, ਗਰਮੀ ਫੁੱਲ ਆ ਗਈ, ਘੱਟੋ ਘੱਟ 20-25 ਮਿੰਟ ਲੱਗ ਗਏ ਵੱਟ ਲਿ। ਲੋ ਯਾਰ, ਵੱਟਾਂ ਲਿਪਦਾ ਲਿਪਦਾ ਦੁਬਾਰੇ ਵਾਪਸ ਘਰੇ ਆ ਗਿਆ ਪਾਣੀ ਪੀਣ। ਇੰਨੀ ਕੁ ਗਰਮੀ ਹੋ ਰਹੀ ਹੈ ਯਾਰ, 10 ਮਿੰਟ ਨਹੀਂ ਲੱਗਦੇ, ਉਹਦੀ ਗਰਮੀ ਆ ਜਾਂਦੀ ਹੈ। ਲਓ ਬਈ, ਵੱਟਾਂ ਬੁੱਟਾਂ ਵਾਲਾ ਆਪਾਂ ਸਾਰਾ ਕੰਮ ਨਿਬੇੜਤਾ ਦੜੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਵੇਂ ਦਿਨ ਦੇ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਨੇ 6 ਤੇ ਦੋ ਦਿਨ ਆਪਾਂ ਰਹੇ ਬਿਜੀ, ਕਿਉਂਕਿ ਆਪਾਂ ਕਰਦੇ ਸੀ ਸ਼ਾਰਟ ਫਿਲਮ ਸ਼ੂਟ ਆਪਣੇ ਚੈਨਲ ਦੇ ਲਈ, ਤੇ ਅੱਜ ਫ੍ਰੀ ਹੋਇਆ, ਮੈਂ ਕਿਹਾ ਚਲੋ ਅੱਜ ਬਲੌਗ ਬਣਾ ਲਈਏ। ਤੇ ਅੱਜ ਸਵੇਰੇ ਸਵੇਰੇ ਮੈਂ ਖੇਤ ਖੜ੍ਹਿਆ ਇੱਧਰ ਤੇ ਅਸੀਂ ਨੇ ਛੱਡ ਰੱਖਿਆ ਪਾਣੀ, ਕਿਉਂਕਿ ਅੱਜ ਕੱਦੂ ਕਰਾ ਕੇ ਤੇ ਜੀਰੀ ਲਾਵਾਂਗੇ, ਕਿਉਂਕਿ ਸਾਡੇ ਗੁਆਂਢੀਆਂ ਨੇ ਸਾਰਿਆਂ ਨੇ ਇੱਧਰ ਲਵੇ ਲਵੇ ਨੇ ਸਾਰਿਆਂ ਨੇ ਲਾਤੀ ਤੇ ਅਸੀਂ ਰਹਿ ਰਹੇ ਸੀ। ਤੇ ਅੱਜ ਪਾਣੀ ਛੱਡਿਆ ਸੀ ਨੇ, ਸਵੇਰੇ ਸਵੇਰੇ ਲਾਈਟ ਆ ਰਹੀ ਸੀ ਤੇ ਪਾਣੀ ਛੱਡ ਕੇ ਕੱਦੂ ਕਰਾਂਗੇ, ਦੇਖਦੇ ਹਾਂ। ਤੇ ਉਸ ਤੋਂ ਬਾਅਦ ਪੌਦ ਪਟਾ ਪਟੂ ਕੇ ਦੇਖਦੇ ਹਾਂ ਵੀ ਸ਼ਾਮ ਤੱਕ ਜੇ ਲੱਗੂਗੀ ਤਾਂ ਜਾਂ ਅਗਲੇ ਦਿਨ ਤੱਕ ਲੱਗ ਜੂਗੀ। ਤੇ ਆਜੋ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਆਪਾਂ। ਆ ਇੱਧਰਲੀ ਸਾਈਡ ਹੈ, ਇੱਥੇ ਕੱਲ੍ਹ ਲਾਸਟ ਦਿਨ ਮੱਕੀ ਵੱਢ ਵੁੱਢ ਕੇ ਸਾਰਾ ਸਾਫ਼ ਕਰਕੇ ਉਧਰ ਬਹਾਤਾ ਇਹ, ਤੇ ਇੱਧਰ ਵੀ ਪਾਣੀ ਛੱਡ ਦਾਂਗੇ। ਤੇ ਪੌਦ ਸਾਡੀਆਂ ਹੈਗੀਆਂ ਨੇ ਘੱਟੋ ਘੱਟ ਇੱਕ ਕਿਆਰੀ ਇਹ ਹੋ ਗਈ ਵੱਡੀ ਤੇ ਦੋ ਕਿਆਰੀਆਂ ਇਹ ਨੇ, ਪਰ ਇਹ ਘੱਟ ਹੋਈਆਂ ਨੇ, ਛੋਟੀ ਛੋਟੀ ਹੈ ਤੇ ਇਹ ਜ਼ਿਆਦਾ ਹੋ ਰਹੀ ਹੈ, ਇਹ ਲਾਵਾਂਗੇ ਪਹਿਲਾਂ। ਤੇ ਜੇ ਮਤਲਬ ਕਿ ਘੱਟ ਵੱਧ ਗਈ ਤਾਂ ਉਸ ਤੋਂ ਬਾਅਦ ਦੇਖਾਂਗੇ। ਤੇ ਪਿੰਡ ਵਾਲੇ ਜੀਰੀ ਲਾਣਗੇ ਸਾਡੇ, ਕਿਉਂਕਿ ਬਈਆਂ ਤੋਂ ਅਸੀਂ ਲਵਾਉਂਦੇ ਨਹੀਂ, ਕਿਉਂਕਿ ਬਈਏ ਛਿੱਦੀ ਛਿੱਦੀ ਲਾਉਂਦੇ ਨੇ, ਪਿੰਡ ਵਾਲੇ ਜਿਹੜੀ ਮਤਲਬ ਸੰਘਣੀ ਲਾ ਦਿੰਦੇ ਨੇ। ਤੇ ਦੇਖਦੇ ਕਿੰਨੇ ਕੁ ਵਜੇ ਆਉਣਗੇ, ਫਿਰ ਤੁਹਾਨੂੰ ਦਿਖਾਵਾਂਗੇ। ਚਾਹ ਚੂਹ ਪੀ ਕੇ ਆਪਾਂ ਨੇ ਦਾਤੀ ਚੱਕ ਲਈ ਹੈ ਤੇ ਚਰੀ ਨੂੰ ਵਾਢਾ ਲਾਵਾਂਗੇ ਅੱਜ ਪਹਿਲੀ ਵਾਰ, ਕਿਉਂਕਿ ਮੱਕੀ ਉੱਧਰਲੀ ਸਾਈਡ ਹੋ ਗਈ ਸੀ ਖਤਮ ਤੇ ਅੱਜ ਚਰੀ ਵੱਢਾਂਗੇ। ਲੈ ਬਈ, ਕਰਤਾ ਵੱਢਤਾ ਸਾਰਾ ਲੈਣ, ਉਹ ਤੱਕ ਰਸਤਾ ਜਿਹਾ ਕਰਤਾ। ਹੁਣ ਚੱਕ ਕੇ ਹੁਣ ਡੇਗਦੇ ਆ ਮਸ਼ੀਨ ਕੋਲ। ਲਓ ਵੀ, ਚਰੀ ਆਪਣੇ ਵੱਢ ਲਈ ਹੈ ਤੇ ਗਰਮੀ ਦੇਖੋ ਕਿੰਨੀ ਆ ਗਈ ਮੈਨੂੰ, ਕਿਉਂਕਿ ਯਾਰ ਹੁਮਸ ਵਾਲੀ ਗਰਮੀ ਹੈ ਨਾ, 2 ਮਿੰਟਾਂ 'ਚ ਹੀ ਗਰਮੀ ਆ ਜਾਂਦੀ ਹੈ। ਸਵੇਰੇ ਸਵੇਰੇ ਅੱਜ 6 ਵਜੇ ਨੇ, ਦੇਖੋ 6 ਵਜੇ ਇੰਨੀ ਗਰਮੀ ਹੋ ਰਹੀ ਹੈ। ਤੇ ਚਰੀ ਵਾਲਾ ਆਪਾਂ ਨੇ ਨਿਬੇੜਤਾ, ਹੁਣ ਇਹਨੂੰ ਕੁੱਟ ਕੱਟ ਕੇ ਮੱਝਾਂ ਨੂੰ ਪਾ ਦਾਂਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੱਦੂ ਕਰਨ ਵਾਲਾ ਕਦੋਂ ਕੁ ਆਊਗਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾ। ਗਰਮੀ ਬਹੁਤ ਹੈ, ਰਾਤ ਨੂੰ ਮੌਸਮ ਠੰਡਾ ਹੋ ਜਾਂਦਾ, ਪਰ ਸਵੇਰੇ ਸਵੇਰੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਬਹੁਤ ਜ਼ਿਆਦਾ। ਲਓ ਵੀ, ਗਰਮੀ ਗੁਰਮੀ ਸੁਕਾ ਲਈ ਆਪਾਂ ਨੇ ਤੇ ਹੁਣ ਆ ਗਈ ਆਪਣੀ ਚਾਹ ਦੂਜੀ ਵਾਰ ਵਾਲੀ ਤੇ ਇਹ ਪੀਂਦੇ ਹਾਂ। ਇਹ ਪੀ ਕੇ ਫਿਰ ਉਸ ਤੋਂ ਬਾਅਦ ਕੁੱਟਾਂਗੇ ਚਰੀ ਤੇ ਮੱਝਾਂ ਮੁੱਝਾਂ ਵਾਲਾ ਕੰਮ ਨਿਬੇੜ ਦਾਂਗੇ ਤੇ ਉਸ ਤੋਂ ਬਾਅਦ ਆਊਗਾ ਸਾਡੇ ਕੱਦੂ ਕਰਨ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਚਾਹ ਪੀਂਦੇ ਹਾਂ।
ਲਓ ਵੀ, ਪੀ ਕੇ ਚਾਹ ਚੂ ਹੁਣ ਕੁੱਟ ਰਹੇ ਆਪਾਂ ਚਰੀ। ਚਰੀ ਕੁੱਟ ਕੱਟ ਕੇ ਫਿਰ ਪਿਲਾਵਾਂਗੇ ਮੱਝਾਂ ਨੂੰ ਪਾਣੀ। ਪਾਣੀ ਪਿਲਾ ਕੇ ਫਿਰ ਜਿਹੜੇ ਹੋਰ ਰਹਿ ਗਏ ਕੰਮ ਉਹ ਕਰਾਂਗੇ। ਬਾਕੀ ਪਾਣੀ ਛੱਡ ਰੱਖਿਆ ਉਧਰ ਬਾਣ 'ਚ, ਦੋ ਕੁ ਕਿਆਰੇ ਭਰ ਗਏ, ਇੱਕ ਅੱਧਾ ਕਿਆਰਾ ਰਹਿ ਗਿਆ ਤੇ ਬਸ ਫਿਰ ਕੱਦੂ ਕਰਾਵਾਂਗੇ ਉਹ 'ਚ।
A few moments later.
ਲਓ ਵੀ, ਇੱਧਰਲੇ ਕੰਮ ਕੁੰਮ ਨਿਬੇੜ ਕੇ ਹੁਣ ਆਏ ਹਾਂ ਆਪਾਂ ਵੱਟਾਂ ਤੇ ਮਿੱਟੀ ਲਾਣ, ਕਿਉਂਕਿ ਕੱਦੂ ਕਰਨ ਵਾਲਾ ਆਊਗਾ, ਉਦੋਂ ਪਹਿਲਾਂ ਪਹਿਲਾਂ ਵੱਟਾਂ ਆਪਾਂ ਪੱਕੀਆਂ ਕਰ ਦੇਣੇ ਆ। ਤੇ ਕਸੀ ਚੱਕ ਲਈ ਆਪਾਂ ਨੇ, ਹੁਣ ਉਹ ਸਿਰ ਵਾਲੀ ਵੱਟ ਤੱਕ ਆਪਾਂ ਨੇ ਮਿੱਟੀ ਲਾਣੀ ਹੈ। ਗਰਮੀ ਬਹੁਤ ਹੈ ਤੇ ਲਾਉਂਦੇ ਹਾਂ ਮਿੱਟੀ, ਆ ਜਾਓ। ਲੈ ਵੀ, ਇੱਕ ਵੱਟ ਵਾਲਾ ਕੰਮ ਨਿਬੇੜਤਾ ਆਪਣੇ, ਗਰਮੀ ਫੁੱਲ ਆ ਗਈ, ਘੱਟੋ ਘੱਟ 20-25 ਮਿੰਟ ਲੱਗ ਗਏ ਵੱਟ ਲਿਪਣ ਨੂੰ। ਤੇ ਹੁਣ ਦੂਜਾ ਕਿਆਰਾ ਜਦੋਂ ਭਰੂਗਾ ਤੇ ਉਦੋਂ ਲਿਪਾਂਗੇ। ਤੇ ਹੁਣ ਚੱਲਦੇ ਆਪਾਂ ਵਾਪਸ ਘਰੇ, ਰੋਟੀ ਰਾਟੀ ਖਾਂਦੇ ਹਾਂ ਨੇ, ਰੈਸਟ ਕਰਦੇ ਹਾਂ 10 ਮਿੰਟ, ਕਿਆਰਾ ਭਰਨ ਤੱਕ ਵੇਟ ਕਰਦੇ ਹਾਂ। ਲਓ ਜੀ, ਹੱਥ ਹੁੱਥ ਧੋ ਕੇ ਤੇ ਆਪਾਂ ਨੇ ਖਾ ਲਈ ਰੋਟੀ, ਖਾ ਖੂ ਕੇ ਫਿਰ ਦੇਖਦੇ ਹਾਂ, ਇੰਨੇ ਕੱਦੂ ਕਰਨ ਵਾਲਾ ਆਊਗਾ ਅੱਧੇ ਘੰਟੇ ਤੱਕ, ਉਦੋਂ ਤੱਕ ਆਪਾਂ ਰੋਟੀ ਖਾ ਕੇ ਵਿਹਲੇ ਹੋ ਜਾਂਦੇ ਹਾਂ। ਲਓ ਵੀ, ਰੋਟੀ ਰਾਟੀ ਖਾ ਕੇ ਆਪਾਂ ਵਾਪਸ ਆ ਗਏ ਹਾਂ ਤੇ ਕੱਦੂ ਵਾਲਾ ਵੀ ਪਹੁੰਚ ਗਿਆ ਤੇ ਇੱਕ ਵੱਟ ਰਹਿ ਗਈ, ਆਪਾਂ ਉਹ ਨਿਬੇੜ ਦਿੰਦੇ ਹਾਂ। ਤੇ ਇੱਧਰ ਸਾਹਮਣੇ ਕੱਦੂ ਵਾਸਤੇ ਜੀਵਨ ਆ ਜਿਹੜਾ ਆ ਗਿਆ, ਉਹ ਪਰਲੇ ਕਿਆਰੇ 'ਚ ਕਰਨ ਲੱਗ ਰਿਹਾ ਹਜੇ। ਤੇ ਓਨਾ ਟਾਈਮ ਇਹ ਕਿਆਰੇ 'ਚ ਪਾਣੀ ਇਕੱਠਾ ਹੋਊਗਾ ਤੇ ਆਪਾਂ ਨੇ ਉਹ ਸਾਹਮਣੇ ਵਾਲੀ ਵੱਟ ਆ ਜਿਹੜੀ, ਉਹ ਮਤਲਬ ਵੱਡੀ ਕਰਨੀ ਆ ਨਾ, ਚੇਪੇ ਲਾਣੇ ਨੇ ਉਹ 'ਤੇ। ਤੇ ਆ ਜਾਓ ਲਾਉਂਦੇ ਆ ਨੇ ਆਪਾਂ, ਇੰਨੇ ਇੱਧਰ ਆਊਗਾ, ਉਦੋਂ ਪਹਿਲਾਂ ਪਹਿਲਾਂ ਆਪਾਂ ਨਿਬੇੜ ਦਈਏ। ਹੌਲੀ ਹੌਲੀ ਕਿਆਰੇ 'ਚ ਪਾਣੀ ਆਉਣ ਲੱਗ ਰਿਹਾ ਤੇ ਉਹ ਦੂਜੇ ਦੋਨੇ ਕਿਆਰੇ ਫੁੱਲ ਹੋ ਗਏ ਤੇ ਉਹਨਾਂ 'ਚ ਇੰਨੇ ਕੱਦੂ ਕਰ ਦੂਗਾ ਉਹ। ਇੱਧਰ ਆਪਾਂ ਲਾ ਦਾਂਗੇ ਵੱਟ।
ਇੰਨੀ ਕੁ ਗਰਮੀ ਹੋ ਰਹੀ ਹੈ ਯਾਰ, 10 ਮਿੰਟ ਨਹੀਂ ਲੱਗਦੇ, ਉਹਦੀ ਗਰਮੀ ਆ ਜਾਂਦੀ ਹੈ। ਧੁੱਪ ਚੜ੍ਹ ਗਈ, ਪਹਿਲਾਂ ਸਵੇਰੇ ਸਵੇਰੇ ਵਧੀਆ ਮੌਸਮ ਸੀ, ਹੁਣ ਜ਼ਿਆਦਾ ਗਰਮੀ ਹੋ ਗਈ। ਤੇ ਇੰਨੀ ਕੁ ਵੱਟ ਲਿੱਪੀ ਆ ਮੈਂ, ਤੇ ਹਜੇ ਉਹ ਸਿਰੇ ਤੱਕ ਪਈ ਐ। ਬੈਠੇ ਹੁਣ ਤੇ ਉਹ ਸਾਹਮਣੇ ਹਜੇ ਕੱਦੂ ਹੋਣ ਲੱਗ ਰਿਹਾ। ਲੋ ਯਾਰ, ਵੱਟਾਂ ਲਿਪਦਾ ਲਿਪਦਾ ਦੁਬਾਰੇ ਵਾਪਸ ਘਰੇ ਆ ਗਿਆ ਪਾਣੀ ਪੀਣ, ਕਿਉਂਕਿ ਤੇਹ ਬਹੁਤ ਲੱਗਦੀ ਹੈ ਗਰਮੀ 'ਚ। ਗਰਮੀ ਬਹੁਤ ਜ਼ਿਆਦਾ ਅੱਜ, ਖੜਿਆ ਵੀ ਨਹੀਂ ਜਾਂਦਾ ਹੈਗਾ। ਘੱਟੋ ਘੱਟ 46-47 ਡਿਗਰੀ ਟੈਂਪਰੇਚਰ ਅੱਜ। ਤੇ ਥੋੜ੍ਹੇ ਟਾਈਮ ਤੱਕ ਚੱਲ ਨਿਬੜੇ ਜਾਊਗਾ, ਕੱਦੂ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਵਿਹਲੇ ਹਾਂ। ਤੇ ਆਥਣੇ ਪੌਦ ਪੱਟਣ ਆਉਣਗੇ, ਕੱਲ੍ਹ ਨੂੰ ਸਵੇਰੇ ਲਾਉਣ ਲੱਗ ਜਾਣਗੇ। ਲਓ ਬਈ, ਵੱਟਾਂ ਵੁੱਟਾਂ ਵਾਲਾ ਆਪਾਂ ਸਾਰਾ ਕੰਮ ਨਿਬੇੜਤਾ। ਦੜੇ ਦੁੜੇ ਪੈ ਗਏ ਸੀ ਜਿਹੜੇ, ਉਹ ਵੀ ਆਪਾਂ ਨੇ ਸੈੱਟ ਕਰਤੇ। ਤੇ ਗਰਮੀ ਬਹੁਤ ਹੋ ਗਈ, ਸਿਰ ਦੁਖਣ ਲੱਗ ਗਿਆ। ਤੇ ਹੁਣ ਇੱਕ ਕੰਮ ਰਹਿ ਗਿਆ ਮੇਰਾ, ਤੇ ਚਰੀ ਵੱਢਣਾ। ਚਰੀ ਵੱਢ ਕੇ, ਕੁੱਟ ਕੇ, ਉਸ ਤੋਂ ਬਾਅਦ ਮੈਂ ਫ੍ਰੀ ਹਾਂ। ਤੇ ਚਲੋ ਪਹਿਲਾਂ ਚਰੀ ਵੱਢ ਲੈਂਦੇ ਹਾਂ। ਤਾਂ ਲਓ ਵੀ, ਦਮ ਦੁਮ ਲੈ ਲਿਆ ਆਪਾਂ ਨੇ ਤੇ ਹੁਣ ਵੱਢਦੇ ਹਾਂ ਆਪਾਂ ਚਰੀ। ਵੱਢ ਵੁੱਢ ਕੇ ਫਿਰ ਕੁੱਟ ਕੇ ਹੋਵਾਂਗੇ ਵਿਹਲੇ ਛੇਤੀ ਛੇਤੀ, ਫਿਰ ਨਹਾ ਨੂਹ ਕੇ ਤੇ ਫੇਰ ਇੱਕ ਦੋ ਕੰਮ ਨੇ ਉਹ ਵੀ ਕਰਨੇ ਨੇ। ਆਜੋ ਚਰੀ ਵੱਢਦੇ ਹਾਂ ਪਹਿਲਾਂ। ਲਓ ਵੀ, ਵੱਢ ਲਏ ਕੱਖ, ਹੁਣ ਡਿੱਗਦੇ ਹਾਂ ਮਸ਼ੀਨ ਲਵੇ, ਫਿਰ ਇਹਨੂੰ ਕੁੱਟ ਦਾਂਗੇ। ਗਰਮੀ ਬਹੁਤ ਹੋ ਰਹੀ ਹੈ।